ਸਿਆਣੇ ਕਹਿੰਦੇ ਨਾ, ਦੇਸੀ ਘੀ ਦੀ ਗੱਲ ਵਿੱਚੋਂ ਕੱਢ ਵੀ ਪਰ ਜਿਹੜੀ ਕਧਿਆਰੀ ਹੈ ਵਰਤਣ ਦੇ ਨਾਲ।
ਆ ਜਾ, ਆ ਜਾ।
ਥੋੜਾ ਜਿਹਾ ਕਰਦਾ ਉਹਦੇ ਪਰੇ।
ਜੈਕਾਰਾ ਬਾਬਾ ਦੁੱਧਾਧਾਰੀ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਗੁਰੂਦਾਸ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਡੇਰਾ ਬਾਬਾ ਦੁੱਧਾਧਾਰੀ ਭਾਮ ਵਿਖੇ ਅੱਜ ਮਹਾਂਪੁਰਸ਼ਾਂ ਦੇ ਤਪੋ ਭੂਮੀ ਤੇ ਧੰਨ ਧੰਨ ਬਾਬਾ ਬੂਟਾ ਦਾਸ ਮਹਾਰਾਜ ਜੀ, ਸਤਿਗੁਰੂ ਗਰੀਬਦਾਸ ਮਹਾਰਾਜ ਮਹਾਂਪੁਰਸ਼ਾਂ ਦੀ ਪੁਰਾਤਨ ਚਲਾਈ ਮਰਯਾਦਾ ਦੇ ਅਨੁਸਾਰ ਅੱਜ ਛੇਵਾਂ ਸਰਾਧ ਸਾਰੀਆਂ ਸੰਗਤਾਂ ਨੇ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਮਨਾਇਆ। ਸਾਰੀ ਪ੍ਰਬੰਧਕ ਕਮੇਟੀ ਕਈ ਦਿਨਾਂ ਤੋਂ ਇਸ ਸਰਾਧਾਂ ਦੇ ਮੇਲੇ ਦੀ ਬਹੁਤ ਦਿਨ ਰਾਤ ਅਣਥੱਕ ਮਿਹਨਤ ਕਰ ਰਹੀ ਹੈ। ਸਾਰੀਆਂ ਸੰਗਤਾਂ ਵਾਸਤੇ ਬਹੁਤ ਵੱਡੇ ਵੱਡੇ ਪ੍ਰਬੰਧਕ ਕਮੇਟੀ ਨੇ ਉਪਰਾਲੇ ਕੀਤੇ ਕਿ ਸਾਧ ਸੰਗਤ ਨੂੰ ਕਿ ਕਿਸੇ ਵੀ ਗੱਲੋਂ ਪਰੇਸ਼ਾਨੀ ਨਾ ਆਵੇ। ਸਾਰੀ ਸੰਗਤ ਬੜੀ ਖੁਸ਼ੀ ਦੇ ਨਾਲ, ਬੜੇ ਪ੍ਰੇਮ ਦੇ ਨਾਲ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਵੇ ਤੇ ਸਾਧ ਸੰਗਤ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਸਰਾਧਾਂ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਸਤਿਗੁਰੂ ਮਹਾਰਾਜ ਜੀ ਸਾਰੀਆਂ ਸੰਗਤਾਂ ਦੇ ਉੱਪਰ ਆਪਣਾ ਮਿਹਰਾਂ ਭਰਿਆ ਆਸ਼ੀਰਵਾਦ ਰੱਖਣ ਔਰ ਡੇਰੇ ਨੂੰ ਚੜ੍ਹਦੀ ਕਲਾ ਬਖਸ਼ਣ ਔਰ ਪ੍ਰਬੰਧਕ ਕਮੇਟੀ ਦੇ ਵੀ ਅੰਗ ਸੰਗ ਹੋ ਕੇ ਸਹਾਇਤਾ ਰੱਖਣ ਔਰ ਸਾਰੇ ਕਾਰਜ ਕਰਾਈ ਜਾਣ ਆਪਣੇ ਆਪ ਦੱਸ ਕੇ। ਇਹੀ ਅਰਦਾਸ ਬੇਨਤੀ, ਮਹਾਰਾਜ ਸਾਰੀਆਂ ਸੰਗਤਾਂ ਦਾ ਭਲਾ ਕਰਨ ਜੀ। ਸਾਰੀਆਂ ਸੰਗਤਾਂ ਨੂੰ ਸਰਾਧਾਂ ਦੇ ਮੇਲੇ ਦਾਸ ਵੱਲੋਂ ਔਰ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈਕਾਰਾ ਸਿੱਧ ਬਾਬਾ ਲਛਮਣ ਜਤੀ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ।
108 ਸੰਤ ਬਾਬਾ ਪੂਰਨਦਾਸ ਜੀ, ਪਿੰਡ ਭਾਮ, ਦੁੱਧਾਧਾਰੀ ਡੇਰੇ, ਜ਼ਿਲ੍ਹਾ ਹੁਸ਼ਿਆਰਪੁਰ, ਛੇਵਾਂ ਸਰਾਧ ਸੰਗਤ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਮਨਾਇਆ ਜਾਂਦਾ ਹੈ। ਕਮੇਟੀ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੰਗਤ ਦਾ, ਮਹਾਂਪੁਰਸ਼ਾਂ ਦਾ। ਸੰਤ ਬਾਬਾ ਮੇਜਰ ਦਾਸ ਜੀ, ਸੰਤ ਬਾਬਾ ਗੱਜਾ ਨੂਰ ਵਾਲਿਆਂ ਨੇ ਮਹਾਨ ਕੀਰਤਨ ਕਰਕੇ ਸੰਗਤ ਨੂੰ ਨਿਹਾਲ ਕੀਤਾ। ਮਹਾਂਪੁਰਸ਼ ਚੜ੍ਹਦੀ ਕਲਾ ਬਖਸ਼ਣ ਸੰਗਤ ਤੇ, ਆਇਆਂ ਗਿਆਂ ਤੇ। ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹੈ ਕਮੇਟੀ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਮਹਾਂਪੁਰਸ਼ਾਂ ਦੀ ਯਾਦਾਂ ਨੂੰ ਤਾਜ਼ੀਆਂ ਕਰਦੇ ਆ। ਜੈ ਸੰਤਾਂ ਦੀ।
ਜੈ ਸੰਤਾਂ ਦੀ। ਅੱਜ 108 ਸੰਤ ਬਾਬਾ ਪੂਰਨਦਾਸ ਜੀ, 108 ਸੰਤ ਬਾਬਾ ਗਰੀਬਦਾਸ ਜੀ ਦੇ ਸਥਾਨ ਤੇ ਡੇਰਾ ਦੁੱਧਾਧਾਰੀ ਭਾਮ ਵਿਖੇ ਅੱਜ ਛੇਵਾਂ ਸਰਾਧ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮਹਾਂਪੁਰਸ਼ਾਂ ਨੇ ਸੰਤ ਬਾਬਾ ਮੇਜਰ ਦਾਸ ਜੀ, ਸੰਤ ਬਾਬਾ ਸਤਨਾਮ ਦਾਸ ਜੀ, ਜਿਨ੍ਹਾਂ ਨੇ ਸ਼ਬਦ ਕੀਰਤਨ ਨਾਲ ਸੰਗਤ ਨੂੰ ਨਿਹਾਲ ਕੀਤਾ। ਅਸੀਂ ਇਹਨਾਂ ਦੇ ਕਮੇਟੀ ਵੱਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਔਰ ਜਿੰਨੇ ਸੰਗਤ ਆ ਉਹਨਾਂ ਵੱਲੋਂ ਵੀ ਇਹਨਾਂ ਸਾਧੂ ਸੰਤਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਔਰ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਸ਼ਰਾਧਾਂ ਦਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ। ਧੰਨਵਾਦ। ਜੈ ਸੰਤ।
Good afternoon everyone. ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਨੂੰ ਪਿੰਡ ਭਾਮ ਵਿਖੇ, ਡਿਸਟ੍ਰਿਕਟ ਹੁਸ਼ਿਆਰਪੁਰ, ਦੁੱਧਾਧਾਰੀਆਂ ਦੇ ਡੇਰੇ ਤੇ ਪਹੁੰਚ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ, ਜਿਸ ਦੇ ਵਿੱਚ ਕਿ ਇਸ ਸਰਾਧ ਦੌਰਾਨ ਜੋ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹਰ ਸਾਲ, ਇਸ ਤਰ੍ਹਾਂ ਵੀ ਹਰ ਸਾਲ ਦੀ ਤਰ੍ਹਾਂ ਬੜੇ ਹੀ ਧੂਮ-ਧਾਮ ਦੇ ਨਾਲ ਇਹ ਸਾਲਾਨਾ ਜੋੜ ਮੇਲਾ ਸਰਾਧਾਂ ਦਾ ਕਰਵਾਇਆ ਗਿਆ। ਦੂਰੋਂ ਨੇੜਿਓਂ ਸੰਗਤਾਂ ਆ ਕੇ ਨਤਮਸਤਕ ਹੋਈਆਂ। ਮੈਨੂੰ ਵੀ ਉੱਥੇ ਜਾ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਪੂਰੀ ਹੀ ਸਾਧ ਸੰਗਤ ਨੂੰ, ਦੇਸਾਂ ਪ੍ਰਦੇਸਾਂ ਵਿੱਚ ਬੈਠਿਆਂ ਨੂੰ ਔਰ ਇਲਾਕੇ ਦੀ ਜਿੰਨੀ ਵੀ ਸਾਧ ਸੰਗਤ ਦੁੱਧਾਧਾਰੀਆਂ ਦੇ ਡੇਰੇ ਨਾਲ ਜੁੜੀ, ਸਾਰਿਆਂ ਨੂੰ ਹੀ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ। Thank you.